ਪੰਜਾਬ ਦੇ ਮੁੱਖ ਮੰਤਰੀ ਨੇ, ਮਤਲਬ ਕਿ ਲੋਕਾਂ ਨੇ ਮਾਣ ਨਾਲ ਚੁਣਿਆ ਸੀ ਉਹਨਾਂ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਇੱਕ ਪੰਜਾਬ ਦੀ ਨੇ ਮੁੰਡਾ ਹੈਗਾ, ਵਧੀਆ ਹੈਗਾ, ਤੇ ਉਹ ਤਾਂ ਸਿਰਫ ਸਿਕਿਉਰਿਟੀ ਨਾਲ ਫਿਰਦੇ ਨੇ। ਮੂਹਰੇ ਰਾਘਵ ਚੱਢਾ ਤੇ ਆਪਣੇ ਕੇਜਰੀਵਾਲ ਜੀ ਲਾ ਰੱਖੇ ਨੇ। ਇਹ ਤਾਂ ਸਰੇਆਮ ਹੀ ਪੰਜਾਬ ਗੁਲਾਮ ਕਰਨ ਨੂੰ ਚਾਹੁੰਦੇ ਨੇ, ਪਰ ਇੱਥੇ ਕੋਈ ਚਾਹੀਦਾ ਨਹੀਂ ਉਹਨਾਂ ਨੂੰ ਵੀ ਪੰਜਾਬ ਵੱਲ ਧਿਆਨ ਦੇਣ ਥੋੜਾ ਬਹੁਤਾ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਵੀ ਸਾਡਾ ਪੰਜਾਬੀ ਮੁੱਖ ਮੰਤਰੀ ਹੈ। ਕੋਈ ਕੰਮ ਨਹੀਂ, ਠੀਕ ਹੈ। ਮੈਨੂੰ ਤਾਂ ਲੱਗਦਾ ਸੰਗਰੂਰ 'ਚ ਅਸੀਂ ਜਿਹੜੀ ਵੀ ਗਲੀ ਜਾਂਦੇ ਹਾਂ, ਹਰੇਕ ਗਲੀ ਤੇ ਬੋਰਡ ਲੱਗਿਆ ਹੋਇਆ ਮੰਤਰੀ ਦਾ, ਤੇ ਪਿੱਛੇ ਜਿਹੇ ਇੱਕ ਝੋਲਿਆਂ ਤੇ ਵੀ ਮੰਤਰੀ ਸਾਹਿਬ, ਇਹਦੀ ਪੰਜਾਬ ਦੇ ਮੁੱਖ ਮੰਤਰੀ ਦੀ ਫੋਟੋ ਸੀ, ਤੇ ਇੱਕ ਇਹਨਾਂ ਨੇ ਯੋਗੇ ਵਾਲੇ ਮੈਟ ਨੇ, ਯੋਗੇ ਵਾਲੇ ਮੈਟ ਤੇ ਵੀ ਮੰਤਰੀ ਸਾਹਿਬ ਦੀ ਫੋਟੋ ਹੈਗੀ। ਮੈਂ ਤਾਂ ਕਹਿੰਦੀ ਹਾਂ ਪੰਜਾਬ ਕੋਈ ਪਟਿਆਲਾ ਲਾ ਲਓ, ਕਿਤੇ ਵੀ ਲਾ ਲਓ, ਤੇ ਬਿਨਾਂ ਇਸ਼ਤਿਹਾਰ ਤੋਂ ਕੋਈ ਹੋਰ ਕੰਮ ਹੈ ਨਹੀਂ। ਮੈਂ ਕਹਿੰਦੀ ਹਾਂ ਕੋਈ ਚੀਜ਼ ਹੈ ਹੀ ਨਹੀਂ ਵੀ ਮੈਨੂੰ ਲੱਗਦਾ ਮੋਬਾਈਲਾਂ ਦੇ ਕਵਰਾਂ ਤੇ ਵੀ ਉਹਨਾਂ ਦੀ ਫੋਟੋ ਆਉਣ ਲੱਗ ਜੂਗੀ। ਬਿਲਕੁਲ ਜ਼ੀਰੋ ਕਰਤਾ ਇਹਨਾਂ ਨੇ। ਮੈਨੂੰ ਲੱਗਦਾ 2 ਸਾਲ ਹੋ ਗਏ ਇਹਨਾਂ ਨੂੰ, 1.5 ਤੋਂ 2 ਸਾਲ ਹੋ ਗਏ, ਪਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਕੋਈ ਮਸਲਾ ਹੱਲ ਹੋਇਆ ਪੰਜਾਬ ਦਾ। ਪਰਾਲੀ ਦਾ ਹੱਲ ਵੀ ਨਹੀਂ ਹੋਇਆ, ਕਿਉਂਕਿ ਅਸੀਂ ਖੁਦ ਵੀ ਕਿਸਾਨ ਆਂਗੇ। ਮੈਨੂੰ ਲੱਗਦਾ ਪਿਛਲੀਆਂ ਸਰਕਾਰਾਂ 'ਚ ਇੰਨੀ ਅੱਗ ਨਹੀਂ ਲੱਗਦੀ ਸੀ ਜਿੰਨੀਆਂ 2 ਸਾਲਾਂ ਦੇ ਵਿੱਚ ਅੱਗ ਲੱਗੀ ਹੈ, ਕਿਉਂਕਿ ਮਸ਼ੀਨਾਂ ਕਿੰਨੀਆਂ ਕੁ ਵਰਤ ਲੂਗਾ ਬੰਦਾ? ਉਹ ਤਾਂ ਇਹ ਪਰਾਲੀ ਇਕੱਠੀ ਕਰਦੇ ਨੇ ਤਾਂ ਉੱਥੇ ਚੱਕ ਕੇ ਨਹੀਂ ਲੈ ਕੇ ਜਾਂਦੇ, ਉਹ ਵੀ ਸੜਕਾਂ ਤੇ ਰੁਲ ਰਹੀ ਹੈ। ਉਹਦੇ ਨਾਲ ਤਾਂ ਫਿਰ ਉਹ ਲੋਕਾਂ ਨੇ, ਕਿਸਾਨਾਂ ਨੇ ਅੱਗ ਲਾਉਣਾ ਵੀ ਕੋਈ ਮਾੜਾ ਨਹੀਂ ਸਮਝਿਆ ਵੀ ਜਦ ਕੋਈ ਇਹਨੂੰ ਚੱਕਣ ਹੀ ਨਹੀਂ ਆਇਆ, ਉਹ ਖੇਤਾਂ ਦੇ ਵਿੱਚ ਰੁਲ ਰਹੀ ਹੈ। ਜੇ ਨਹੀਂ ਵੀ ਆਪਾਂ ਅੱਗ ਲਾਵਾਂਗੇ ਤਾਂ ਵੀ ਜਿਹੜਾ ਆਪਣਾ ਲੱਖਾਂ ਦਾ ਬੀਜ ਹੈਗਾ ਕਣਕ ਦਾ, ਉਹ ਬਿਲਕੁਲ ਖਰਾਬ ਹੋ ਚੁੱਕੂ, ਉਹ ਸੁੰਡੀ ਪਊਗੀ ਉਹਨੂੰ। ਅਸੀਂ ਤਾਂ ਹੁਣ ਵੀ ਕਹਿੰਦੇ ਆਂਗੇ ਵੀ ਪੰਜਾਬ ਦੇ ਮੁੱਖ ਮੰਤਰੀ ਸਿਰਫ ਪੰਜਾਬ ਚ ਲਾ ਲਓ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆਪਣੀ, ਰੰਗਲਾ ਪੰਜਾਬ ਹੀ, ਇਹਨੂੰ ਰਹਿਣ ਦਿਓ ਤੇ ਇਹਨੂੰ ਖਰਾਬ ਨਾ ਕਰੋ ਬਿਲਕੁਲ ਵੀ, ਕਿਉਂਕਿ ਸਰੇਆਮ ਕਾਤਲ, ਬਲਾਤਕਾਰ, ਰੇਪ, ਕੁਛ ਨਹੀਂ ਪਤਾ, ਧੀ ਭੈਣ ਹਰੇਕ ਡਰਦਾ ਜਦੋਂ ਘਰ ਤੋਂ।